ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭੈਣ ਦੇਸਾਂ ਵਿਦੇਸਾਂ 'ਚ ਵਸਦੇ ਆ, ਮੇਰੇ ਸੂਝਵਾਨ ਮੇਰੇ ਪੰਜਾਬੀ ਭਰਾ ਤੇ ਮੇਰੀਆਂ ਭੈਣਾਂ, ਸਾਰਿਆਂ ਨੂੰ ਹੈਪੀ ਲੋਹੜੀ ਜੀ ਕਿਰਨਾਂ ਵੱਲੋਂ। ਤੇ ਪਰਮਾਤਮਾ ਤੁਹਾਨੂੰ ਲੋਹੜੀ ਤੇ ਤੁਹਾਨੂੰ ਗਿਫਟ ਮਿਲਣ ਅੱਛੇ ਅੱਛੇ, ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕੰਗ੍ਰੈਚੁਲੇਸ਼ਨ ਜੀ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਜੀ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਿਓ ਜੀ, ਆਪਣੇ ਨਵੇਂ ਨਵੀਆਂ ਵੀਡੀਓ ਦੇਖਣ ਵਾਸਤੇ। ਆਪਣਾ ਅੱਜ ਦਾ ਵਿਸ਼ਾ ਹੈਗਾ ਜੀ ਮੇਰੀਆਂ ਭੈਣਾਂ ਵਾਸਤੇ, ਸਾਰਿਆਂ ਵਾਸਤੇ। ਆਪਾਂ ਆਹ ਗੱਡੀ ਖਰੀਦ ਲਈ ਹੈ ਜੀ, ਠੀਕ ਹੈ। ਇਹ ਗੱਡੀ ਆਪਾਂ ਖਰੀਦੀ ਹੈ ਜੀ, ਪਰ ਮੈਨੂੰ ਹਜੇ ਚਲਾਉਣੀ ਨਹੀਂ ਆਉਂਦੀ। ਆਪਾਂ ਕੋਸ਼ਿਸ਼ ਕਰਦੇ ਹਾਂ ਤੇ ਕਿ ਆਪਾਂ ਗੱਡੀ ਜੀ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ ਆਪਾਂ ਗੱਡੀ ਤੁਹਾਨੂੰ।
ਚਲਾ ਕੇ ਦਿਖਾਉਂਦੇ ਆ।
ਤੇ ਬਾਕੀ ਮੇਰੇ ਵੱਲੋਂ ਹੈਪੀ ਲੋਹੜੀ ਜੀ, ਦੂਹਰੀ ਵਾਰ ਕੰਗ੍ਰੈਚੁਲੇਸ਼ਨ ਜੀ ਤੁਹਾਨੂੰ ਸਾਰਿਆਂ ਨੂੰ।
ਤੇ ਆ ਜਾਓ, ਹੁਣ ਤੁਹਾਨੂੰ ਗੱਡੀ ਚਲਾ ਕੇ ਦਿਖਾ।
ਭੈਣ ਭਰਾ ਦੇ ਵਾਸਤੇ ਖੁਸ਼ੀਆਂ ਭਰਿਆ ਆਵੇ ਲੋਹੜੀ, ਠੀਕ ਹੈ। ਤੇ ਜਿਨ੍ਹਾਂ ਦੇ ਧੀ ਪੁੱਤ ਨਹੀਂ ਹੈਗੇ, ਉਹਨਾਂ ਨੂੰ ਰੱਬ ਧੀ ਪੁੱਤ ਦੀ ਦਾਤ ਬਖਸ਼ੇ ਤੇ ਆਉਂਦੀ ਲੋਹੜੀ ਨੂੰ ਉਹ ਬੱਚਿਆਂ ਦੀ ਲੋਹੜੀ ਵੰਡਣ ਜੀ, ਠੀਕ ਆ, ਖੁਸ਼ ਹੋ ਕੇ। ਤੇ ਜਿਨ੍ਹਾਂ ਨੂੰ ਕੋਈ ਪੈਸੇ ਟਕੇ ਦੀ ਉਹ ਆ ਤੇ ਉਹਨਾਂ ਨੂੰ ਪਰਮਾਤਮਾ ਪੈਸਾ ਟਕਾ ਦੇਵੇ ਜੀ। ਜਿਨ੍ਹਾਂ ਨੂੰ ਕੋਈ ਨੌਕਰੀਆਂ ਦੀ ਝਾਕ ਆ, ਪਰਮਾਤਮਾ ਉਹਨਾਂ ਨੂੰ ਨੌਕਰੀਆਂ ਮਿਲਣ ਜੀ, ਵਧੀਆ ਵਧੀਆ ਸਰਕਾਰੀ ਨੌਕਰੀਆਂ ਜੀ। ਤੇ ਬਾਕੀ ਆ ਜਾਓ, ਤੁਹਾਨੂੰ ਦਿਖਾਉਂਦੇ ਆਪਾਂ ਗੱਡੀ।
ਹੁਣ ਤੁਹਾਨੂੰ ਦਿਖਾਓ ਗੱਡੀ ਚਲਾ ਕੇ ਮੇਰੀ ਮੰਮੀ। ਸਾਡਾ ਗੱਡੀ ਖਲਵਾ ਤਾਂ ਲੈ।
ਤੇ ਜਿਹਦੀ ਗੱਡੀ ਹੈ ਜੀ, ਠੀਕ ਆ, ਉਹ ਸਾਡਾ ਬੰਦਾ ਪਤੰਗ ਚੜਾਈ ਜਾਂਦਾ ਗਾ, ਜਦੋਂ ਆਪਾਂ ਖਰੀਦ ਕੇ ਲਿਆਏ ਆ। ਹੁਣ ਚਾਬੀ ਉਹਦੇ ਕੋਲ ਆ ਫਰੈਂਡ, ਹੁਣ ਮੈਂ ਕੀ ਕਰਾਂ?
ਪਾਪਾ, ਚਾਬੀ ਦੇ ਦੇ, ਮੈਂ ਚਾਬੀ ਲੈ ਕੇ।
ਹਾਂਜੀ, ਤੇ ਆਪਾਂ ਚਾਬੀ ਮੰਗ ਲਈ ਸੀਗੀ, ਠੀਕ ਆ। ਤੇ ਗੱਡੀ ਆਪਾਂ ਦੇਖ ਲਓ ਖੋਲਤੀ ਤੁਹਾਡੇ ਸਾਹਮਣੇ। ਤੇ ਜੁੱਤੀ ਝਾੜ ਕੇ ਚੜ੍ਹੀ ਮੁਟਿਆਰੇ ਨੀ, ਹੋ ਨਵੀਂ ਗੱਡੀ ਕਿਰਨਾਂ ਦੀ। ਤੇ ਆਹ ਆਪਾਂ ਜੁੱਤੀ ਝਾੜਤੀ, ਆਹ ਆਪਾਂ ਸਟੀਅਰਿੰਗ ਨੂੰ ਪਾ ਲਿਆ ਹੱਥ, ਸਟੀਅਰਿੰਗ ਹੁੰਦਾ ਨਾ ਇਹ। ਤੇ ਚੜ੍ਹਾਂ ਕਿਵੇਂ? ਆਹ ਆਪਾਂ ਬਹਿ ਗਏ ਆ ਗੱਡੀ 'ਚ ਜੀ, ਠੀਕ ਹੈ। ਤੇ ਗੱਡੀ 'ਚ ਬੈਠੇ ਤੁਹਾਨੂੰ ਕਿਰਨਾ ਕਿੱਦਾਂ ਦੀ ਲੱਗਦੀ ਆ? ਹਾਰਨ ਵੱਜ ਗਿਆ ਜੀ, ਹਾਰਨ ਮੈਂ ਮਾਰਤਾ ਗਾ। ਤੇ ਉਹ ਜਿਹੜੇ ਕੋਈ ਮੂਹਰੇ ਹੈਗੇ ਆ, ਕੋਈ ਪਾਸੇ ਹੋ ਜਾਓ ਭਾਈ। ਤੇ ਗੱਡੀ 'ਚ ਬਹੁਤ ਸਫਾਈ, ਬਹੁਤ ਸਫਾਈ ਆ ਗੱਡੀ ਦੇ ਵਿੱਚ ਜੀ।
ਆਹ 10 ਰੁਪਏ ਇੱਥੇ ਆ ਗਏ ਮੈਨੂੰ ਗੱਡੀ ਚੋਂ, ਠੀਕ ਹੈ ਜੀ। ਤੇ 10 ਰੁਪਏ ਆਪਾਂ ਵਾਪਸ ਰੱਖਦੇ। ਗੱਡੀ ਵੈਸੇ ਤਾਂ ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ ਭਰਾਵਾ, ਨਾ ਮੈਂ ਚਲਾਵਾਂ। ਹਾਂਜੀ, ਤੇ ਗੱਡੀ ਆਪਾਂ ਨੂੰ ਚਲਾਉਣੀ ਨਹੀਂ ਆਈ ਜੀ, ਠੀਕ ਆ। ਗੱਡੀ ਚਲਾ ਕੇ ਮੈਂ ਆ ਗਈ ਆ ਘਰੇ ਤੇ ਰੋਟੀ ਪਾਣੀ ਦਾ ਆਪਣਾ ਟਾਈਮ ਹੋ ਗਿਆ ਸੀਗਾ, ਠੀਕ ਹੈ ਜੀ। ਤੇ ਬੱਬੂ ਕਹਿੰਦਾ ਸੀਗਾ ਵੀ ਗੱਡੀ ਚਲਾ ਕੇ ਦਿਖਾ, ਹਨਾ। ਤੇ ਗੱਡੀ ਮੈਥੋਂ ਤਾਂ ਕਿੱਥੇ ਚੱਲਦੀ ਸੀਗੀ, ਤੇ ਮੈਂ ਤਾਂ ਹੁਣ ਜੀ ਆ ਗਈ ਘਰੇ, ਗੱਡੀ ਉਹ ਵੀ ਮੈਂ ਅੰਦਰ ਲਾਤੀ। ਤੇ ਫਰੈਂਡ, ਮੈਂ ਬਣਾ ਰਹੀ ਹਾਂ ਜੀ ਰੋਟੀ ਚੁੱਲ੍ਹੇ ਤੇ, ਠੀਕ ਆ। ਤੁਹਾਨੂੰ ਅਸੀਂ ਦਿਖਾਵਾਂਗੇ ਵੀ ਚੁੱਲ੍ਹੇ ਤੇ ਅਸੀਂ ਰੋਟੀ ਬਣਾ ਰਹੇ ਹਾਂ, ਦੇਖੋ, ਦੇਖ ਸਕਦੇ ਹੋ ਤੁਸੀਂ। ਤੇ ਕਿਵੇਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਦਿਖਾਵਾਂਗੇ ਤੁਹਾਨੂੰ ਅਸੀਂ। ਦਾਲ ਪਾਣੀ ਦਾ ਟਾਈਮ ਹੋ ਗਿਆ ਸੀਗਾ, ਮੈਂ ਕਿਹਾ ਗੱਡੀਆਂ ਦੇ ਚੱਕਰ 'ਚ ਭੁੱਖੇ ਮਰ ਜਾਂਗੇ, ਹਨਾ ਜੀ। ਤੇ ਤਾਂ ਕਰਕੇ ਮੈਂ ਰੋਟੀ ਬਣਾ ਰਹੀ ਹਾਂ ਚੁੱਲ੍ਹੇ ਤੇ, ਤੇ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ, ਠੀਕ ਹੈ, ਬੈਕ ਕੈਮਰੇ ਰਾਹੀਂ ਤੇ ਰੋਟੀ ਬਣਦੀ ਚੁੱਲ੍ਹੇ ਤੇ ਜੀ। ਤੁਸੀਂ ਬਣੇ ਰਹੋ ਬਲੌਗ ਦੇ ਨਾਲ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਰੋਟੀਆਂ ਚੁੱਲ੍ਹੇ ਤੇ ਬਣ ਰਹੀਆਂ ਜੀ, ਠੀਕ ਹੈ। ਤੇ ਬਣਾਈ ਜਾਂਦੇ ਆ ਬਈ, ਜੇ ਕਿਸੇ ਨੇ ਖਾਣੀ ਆ ਤਾਂ ਆ ਸਕਦੇ ਹੋ ਤੁਸੀਂ। ਚੁੱਲ੍ਹੇ ਦੀ ਰੋਟੀ ਦਾ ਸਵਾਦ ਹੀ ਵੱਖਰਾ ਹੁੰਦਾ ਜੀ। ਮੈਂ ਕਿਹਾ ਨਾਲੇ ਤਾਂ ਅੱਗ ਸੇਕ ਲਾਂਗੇ, ਹਨਾ, ਤੇ ਨਾਲੇ ਰੋਟੀ ਬਣ ਜੂਗੀ। ਤੇ ਕਿਸੇ ਨੇ ਖਾਣੀ ਆ ਤਾਂ ਭਾਈ ਆ ਜਾਓ, ਮੂੰਗੀ ਦੀ ਸਬਜ਼ੀ ਬਣੀ ਹੋਈ ਆ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ, ਪਹਿਲਾਂ ਮੈਂ ਗੱਡੀ ਨਾਲ ਪੰਗੇ ਕਰੀ ਜਾਂਦੀ ਸੀਗੀ ਤੇ ਗੱਡੀ ਮੇਰੇ ਤੋਂ ਕਿੱਥੇ ਚੱਲਦੀ ਆ। ਤੇ ਮੈਂ ਕਿਹਾ ਚੱਲ ਭਾਈ ਰੋਟੀ ਬਣਾ ਲਓ, ਠੀਕ ਆ। ਤੇ ਰੋਟੀ ਬਣਾਈ ਜਾਂਦੀ ਆ ਜੀ। ਇਹ ਰੋਟੀ ਮੱਚਦੀ ਆ ਬਾਹਲਾ, ਹਾਏ, ਸੇਕ ਬਾਹਲਾ ਹੋ ਗਿਆ, ਸੇਕ ਹੀ ਬਾਹਲਾ ਕਰਤਾ। ਰੋਟੀ ਖਾਣੀ ਆ ਤਾਂ ਆ ਸਕਦੇ ਹੋ ਜੀ, ਖੁੱਲ੍ਹਾ ਸੱਦਾ। ਚੁੱਲ੍ਹੇ ਦੀ ਰੋਟੀ, ਅੱਜ ਮਾਂ ਦੇ ਹੱਥਾਂ ਦੀਆਂ ਰੋਟੀਆਂ ਯਾਦ ਆਉਂਦੀਆਂ ਜੀ ਸਾਨੂੰ, ਠੀਕ ਹੈ। ਮੇਰੀ ਮੰਮੀ ਵੀ ਐਂ ਚੁੱਲ੍ਹੇ ਤੇ ਲਾਉਂਦੀ ਹੁੰਦੀ ਸੀ ਵਿਚਾਰੀ, ਤੇ ਉਹ ਰੋਟੀ ਥੋੜ੍ਹੀ ਜਿਹੀ ਭਾਰੀ ਲਾਉਂਦੀ ਸੀ, ਮੈਂ ਤਾਂ ਨਿੱਕੀਆਂ ਨਿੱਕੀਆਂ ਲਾਉਂਦੀ ਹਾਂ ਜੀ। ਇਹਦੇ ਨਾਲ ਦੋ ਕੰਮ ਹੋ ਜਾਂਦੇ ਆ, ਨਾਲੇ ਤਾਂ ਗੈਸ ਨਹੀਂ ਮੁੱਕਦਾ ਆਪਣਾ, ਹਨਾ, ਗੈਸ ਦੀ ਉਹ ਹੋ ਜਾਂਦੀ ਹੈ ਬਚਤ, ਨਾਲੇ ਸੇਕ ਲੈਂਦੇ ਆ ਆਪਾਂ, ਸਰਦੀ ਆ, ਤੇ ਨਾਲੇ ਜੀ ਰੋਟੀ ਪਾਣੀ ਬਣ ਜਾਂਦਾ ਗਾ। ਪ੍ਰੋਬਲਮ ਇਹ ਆ। ਤੇ ਬਾਕੀ ਜੇ ਤੁਸੀਂ ਖਾਣੀ ਆ, ਤੁਸੀਂ ਆ ਸਕਦੇ ਹੋ ਜੀ। ਤਵਾ ਚੜ੍ਹ ਗਿਆ ਬਾਹਲਾ ਤੇ ਆਪਾਂ ਅੱਗ ਕਰ ਦਾਂਗੇ ਥੋੜ੍ਹੀ ਜਿਹੀ ਮੱਠੀ। ਆਹ ਚੱਕੋ ਜੀ, ਰੋਟੀ ਆਪਾਂ ਥੋੜ੍ਹਾ ਜਲਦੀ ਚੱਕਾਂਗੇ। ਇਹਦੇ ਵਿੱਚ ਹੈਗਾ ਜੀ ਦੇਸੀ ਘਿਓ। ਤੇ ਕਮੈਂਟ ਕਰਕੇ ਦੱਸਿਓ ਜਰੂਰ ਸਾਡੀ ਡੋਲੀ ਕਿਹੋ ਜਿਹੀ ਲੱਗੀ ਦੇਸੀ ਘਿਓ ਵਾਲੀ। ਠੀਕ ਹੈ ਜੀ। ਤੇ ਆਪਾਂ ਨੀਚੇ ਰਾੜਾਂਗੇ ਕੋਲਿਆਂ ਦੀ ਅੱਗ ਤੇ ਰੋਟੀ, ਵਧੀਆ ਲੱਗਦੀ ਆ। ਚੱਕ ਬਈ। ਦੋ ਚਾਰ ਦਿਨ ਗੈਸ ਦੀ ਬਚਤ ਕਰਦੇ ਆ ਫਰੈਂਡ, ਗੈਸ ਚਾਰ ਦਿਨ ਵੱਧ ਚੱਲ ਜੂਗਾ ਹਨਾ। ਤੇ ਨਾਲੇ ਕੋਲਿਆਂ ਦੀ ਰੋਟੀ ਦਾ ਨਾ ਸਵਾਦ ਹੀ ਵੱਖਰਾ ਹੁੰਦਾ, ਖਾਵਾਂਗੇ ਤਾਂ ਸਵਾਦ ਲੱਗੂਗੀ ਘੈਂਟ। ਆਹਾ ਹਾ ਹਾ। ਤਵਾ ਜ਼ਿਆਦਾ ਚੜ੍ਹ ਗਿਆ ਥੋੜ੍ਹਾ ਜਿਹਾ। ਖਾਣੀਆਂ ਤਾਂ ਤੁਸੀਂ ਆ ਸਕਦੇ ਹੋ ਜੀ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ, ਠੀਕ ਹੈ ਜੀ। ਤੇ ਬਾਕੀ ਮੈਂ ਸ਼ੁਰੂ ਤੋਂ ਬੋਲ ਹੀ ਦਿੱਤਾ ਸੀ ਸਾਰਿਆਂ ਨੂੰ ਹੈਪੀ ਲੋਹੜੀ ਹਨਾ, ਜਿੰਨੇ ਵੀ ਮੇਰੇ ਭੈਣ ਭਰਾ ਦੇਸਾਂ ਵਿਦੇਸਾਂ ਚ ਵਸਦੇ ਆ, ਜਿੱਥੋਂ ਤੱਕ ਵੀ ਮੇਰਾ ਕੋਈ ਵੀ ਵਲੌਗ ਦੇਖਦਾ, ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚੇ, ਠੀਕ ਹੈ, ਤੇ ਸਾਰਿਆਂ ਨੂੰ ਹੈਪੀ ਲੋਹੜੀ ਜੀ। ਤੇ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ, ਮਿਹਰ ਭਰਿਆ ਹੱਥ ਰੱਖੇ ਤੇ ਮਨੋਕਾਮਨਾਵਾਂ ਸਾਰਿਆਂ ਦੀਆਂ ਪੂਰੀਆਂ ਹੋਵਣ। ਤੇ ਬਸ ਮੈਂ ਤਾਂ ਇੰਨੀ ਕੁ ਦੁਆਈ ਦੇ ਸਕਦੀ ਹਾਂ ਜੀ। ਬਾਕੀ ਜੇ ਤੁਸੀਂ ਰੋਟੀ ਖਾਣੀ ਆ, ਰੋਟੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਚੁੱਲ੍ਹੇ ਦੀ ਰੋਟੀ ਕੌਣ ਕੌਣ ਖਾਂਦਾ। ਤੇ ਤੁਸੀਂ ਦਾਲ ਦੇਖੋ ਪਹਿਲਾਂ ਤਾਂ, ਦਾਲ।
ਸਬਜ਼ੀ।
ਮੂੰਗੀ ਦੀ ਸਬਜ਼ੀ, ਸੱਚ ਭੁੱਲ ਗਈ ਸੀ ਮੈਂ ਤਾਂ। ਦਾਲ ਪਾਣੀ, ਸਬਜ਼ੀ ਪਾਣੀ ਕਹਿ ਦਿੰਨੀ ਆ ਭਰਾਵੋ, ਗੁੱਸਾ ਨਾ ਕਰਿਆ ਕਰੋ। ਤੇ ਚਲੋ ਠੀਕ ਹੈ ਫਰੈਂਡ, ਰੋਟੀ ਖਾਣੀ ਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਤੇ ਰੋਟੀ ਸਾਡੀ ਕਿੱਦਾਂ ਦੀ ਲੱਗੀ ਐ? ਫੁੱਲ ਫੁੱਲ ਕੇ ਰੋਟੀਆਂ ਆਈ ਜਾਂਦੀਆਂ ਜੀ, ਦੇਖ ਸਕਦੇ ਹੋ ਤੁਸੀਂ ਕੋਲਿਆਂ ਤੇ। ਤੇ ਠੀਕ ਹੈ ਜੀ, ਬਾਕੀ ਦੇਸੀ ਘਿਓ ਪਾਵਾਂਗੇ ਸਬਜ਼ੀ 'ਚ, ਮੂੰਗੀ ਦੀ 'ਚ, ਤੇ ਖਾਵਾਂਗੇ। ਤੇ ਜੇ ਕਿਸੇ ਨੇ ਖਾਣੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆ ਜਾਇਓ, ਖੁੱਲ੍ਹਾ ਸੱਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।